ਕੋਈ ਨਹੀਂ, ਮੇਰਾ ਘਰ ਆ, ਆਪੇ ਸੌ ਮਰ ਜਾਊਗਾ, ਰਾਤ ਦਾ ਤੁਰਿਆ ਫਿਰਦਾ ਆ। ਅੱਧੇ ਘੰਟੇ ਬਾਅਦ ਮੈਨੂੰ ਫੋਨ ਤੇ ਲੈ ਗਿਆ, ਮੇਰੇ ਗੋਲੀ ਮਾਰਦੀ ਆ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਬੱਚੇ ਤਿੰਨ ਆ, ਇੱਕ ਬੇਟਾ, ਦੋ ਬੇਟੀਆਂ ਆ।
ਕਿੰਨੇ ਬੱਚੇ?
ਫਿਰਦੀ ਜਾਂਦੀ, ਮੈਂ ਕਿਹਾ ਜੇ ਇਹਨੇ ਮੈਨੂੰ ਮਾਰ ਸਿਰ ਸੁਰ ਚ ਮਾਰਤੀ ਤੇ ਮੈਂ ਮਰ ਜੂੰਗੀ। ਤਾਂ ਥੱਲੇ ਕਿਰਾਏਦਾਰ ਬੈਠੇ ਤੇ ਆੜ ਕੇ ਇੱਥੇ ਇਹਨਾਂ ਦੇ ਬਾਥਰੂਮ ਚ ਵਿਚਾਰੀ ਲੁੱਕ ਕੇ ਬਹਿ ਗਈ ਆ। ਮੁੜ ਕੇ ਕਹਿੰਦੀ ਇੱਥੇ ਨਾ ਉਹ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਆ ਵੀ ਪੁਲਿਸ ਵਾਲੇ ਮੇਰੀ ਤਾਂ ਮੇਰੇ ਘਰ ਵਾਲਾ ਨਾ ਮੈਨੂੰ ਕੁੱਟਣ ਮਾਰਨ ਡਿਆ ਤੇ ਤੁਸੀਂ ਆਣ ਕੇ ਮੇਰੀ ਹੈਲਪ ਕਰੋ।
ਤਾਂ ਪੁਲਿਸ ਬੁਲਾਈ ਸੀ ਇਹਨਾਂ ਨੇ ਇੱਥੇ ਜੀ?
ਇਹਨੇ ਵਿਚਾਰੀ ਨੇ ਫੋਨ ਕਰਕੇ ਪੁਲਿਸ ਬੁਲਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਪੁਲਿਸ ਰਫਲ ਹੀ ਲੈ ਜਾਂਦੀ
ਪੁਲਿਸ ਰਫਲ ਹੀ ਲੈ ਜਾਂਦੀ, ਕਿਸੇ ਦੇ ਘਰੇ ਹੀ ਰੱਖ ਜਾਂਦੇ ਵੀ ਅਸੀਂ ਕੋਈ ਨਹੀਂ ਸਵੇਰੇ ਪਾਲਾਂਗੇ ਰਫਲ ਤੁਹਾਡੇ ਕੋਲ। ਇਹਨਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਘਰ ਦੇ ਵਿੱਚ ਇੱਕ ਪਤਨੀ ਆਪਣੇ ਪਤੀ ਤੋਂ ਡਰੀ ਹੋਈ ਘੁੰਮ ਰਹੀ ਸੀ। ਉਸ ਦਾ ਪਤੀ ਵਿਆਹ ਤੋਂ ਆਇਆ ਅਤੇ ਆਉਂਦੇ ਹੀ ਆਪਣੀ ਘਰਵਾਲੀ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ। ਡਰ ਇੰਨਾ ਵੱਧ ਗਿਆ ਕਿ ਪਤਨੀ ਨੇ ਖੁਦ ਨੂੰ ਬਾਥਰੂਮ ਦੇ ਵਿੱਚ ਲੁਕੋ ਲਿਆ ਅਤੇ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕਰ ਦਿੱਤਾ। ਘਰ ਦੇ ਵਿੱਚ ਪੁਲਿਸ ਵੀ ਆਈ, ਪਰ ਫਿਰ ਵੀ ਨਾ ਤਾਂ ਉਹ ਘਰ ਦੇ ਵਿੱਚ ਮੌਜੂਦ ਬੰਦੂਕ ਲੈ ਕੇ ਗਈ ਅਤੇ ਨਾ ਹੀ ਇਸ ਪਤਨੀ ਦੇ ਬੰਦੇ ਨੂੰ ਫੜ ਕੇ ਲੈ ਕੇ ਗਈ। ਮੋਗਾ ਦੇ ਮੈਜੈਸਟਿਕ ਰੋਡ ਦੇ ਸਥਿਤ ਸ਼ਾਂਤੀ ਨਗਰ ਦੇ ਵਿੱਚ ਬੇਹੱਦ ਹੀ ਖੌਫਨਾਕ ਘਟਨਾ ਵਾਪਰੀ ਹੈ, ਜਿੱਥੇ ਘਰੇਲੂ ਕਲੇਸ਼ ਦੇ ਚਲਦੇ ਪਤੀ ਨੇ ਆਪਣੀ ਪਤਨੀ ਨੂੰ ਮਾਰ ਦਿੱਤਾ। ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਪਤੀ ਪਤਨੀ ਦੇ ਵਿਚਾਲੇ ਝਗੜਾ ਹੋਇਆ, ਜਿਸ ਤੋਂ ਬਾਅਦ ਪਤਨੀ ਨੇ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਵੀ ਕਰ ਦਿੱਤਾ ਸੀ। ਪੁਲਿਸ ਮੌਕੇ ਤੇ ਪਹੁੰਚੀ, ਪਤੀ ਪਤਨੀ ਨੂੰ ਸਮਝਾਇਆ, ਪਰ ਪੁਲਿਸ ਦੇ ਜਾਣ ਤੋਂ ਬਾਅਦ ਪਤੀ ਨੇ ਅੱਜ ਸਵੇਰੇ ਹੀ ਆਪਣੀ ਪਤਨੀ ਨੂੰ ਗੋਲੀ ਮਾਰ ਦਿੱਤੀ। ਪਰਿਵਾਰ ਨੇ ਪੁਲਿਸ ਤੇ ਵੀ ਇਹ ਦੋਸ਼ ਲਗਾਇਆ ਕਿ ਬੀਤੀ ਰਾਤ ਜਦੋਂ ਪਤੀ ਸ਼ਰਾਬ ਦੇ ਨਸ਼ੇ ਦੇ ਵਿੱਚ ਪਤਨੀ ਨੂੰ ਕੁੱਟ ਰਿਹਾ ਸੀ ਤਾਂ ਪੁਲਿਸ ਆਈ ਜ਼ਰੂਰ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਪਤੀ ਨੇ ਸ਼ਰਾਬ ਪੀਤੀ ਹੋਈ ਹੈ, ਪਰ ਦੋਵਾਂ ਜੀਆਂ ਨੂੰ ਸਮਝਾਉਣ ਤੋਂ ਬਾਅਦ ਉਹ ਉੱਥੋਂ ਚਲੀ ਗਈ। ਪਤਨੀ ਨੇ ਵਾਰ-ਵਾਰ ਪੁਲਿਸ ਨੂੰ ਇਹ ਅਪੀਲ ਕੀਤੀ ਸੀ ਕਿ ਬੰਦੂਕ ਆਪਣੇ ਨਾਲ ਲੈ ਜਾਵੇ, ਪਰ ਪੁਲਿਸ ਨੇ ਉਸ ਨੂੰ ਬੰਦੂਕ ਅਲਮਾਰੀ ਦੇ ਵਿੱਚ ਰੱਖਣ ਦੇ ਲਈ ਕਹਿ ਦਿੱਤਾ ਅਤੇ ਉਸ ਤੋਂ ਬਾਅਦ ਅੱਜ ਸਵੇਰੇ ਹੀ ਇਹ ਮਾੜੀ ਘਟਨਾ ਵਾਪਰ ਗਈ। ਹਾਲਾਂਕਿ ਪਤਨੀ ਨੇ ਕਿਹਾ ਸੀ ਕਿ ਸਾਡੇ ਘਰ ਕੋਈ ਵੀ ਲੌਕ ਵਾਲੀ ਇਹੋ ਜਿਹੀ ਚੀਜ਼ ਨਹੀਂ ਜਿੱਥੋਂ ਮੇਰਾ ਬੰਦਾ ਬੰਦੂਕ ਨਾ ਲੱਭ ਸਕੇ। ਇਸ ਕਰਕੇ ਉਹ ਚਾਹੁੰਦੀ ਸੀ ਕਿ ਪੁਲਿਸ ਵਾਲੇ ਇਸ ਨੂੰ ਨਾਲ ਲੈ ਜਾਣ, ਪਰ ਇਸ ਬੇਰਹਿਮ ਪਤੀ ਨੇ ਆਪਣੀ ਪਤਨੀ ਨੂੰ ਮਾਰ ਹੀ ਦਿੱਤਾ। ਕਰੀਬ ਪੰਜਾਹ ਸਾਲ ਦੀ ਉਮਰ ਸੀ ਪਤਨੀ ਮਨਦੀਪ ਕੌਰ ਦੀ। ਦੋ ਬੱਚੇ ਇਹਨਾਂ ਦੇ ਵਿਦੇਸ਼ ਦੇ ਵਿੱਚ ਨੇ ਅਤੇ ਮੌਕੇ ਤੇ ਪਹੁੰਚੇ ਪੇਕਾ ਪਰਿਵਾਰ ਨੇ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਇਸ ਕੁੜੀ ਦੇ ਸਹੁਰੇ ਪਰਿਵਾਰ ਅਤੇ ਇਸ ਜਵਾਈ ਦੇ ਉੱਪਰ ਲਗਾਏ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਰਵਿੰਦਰ ਸਿੰਘ ਨੇ ਕਿਹਾ ਕਿ ਸਾਨੂੰ ਸੂਚਨਾ ਮਿਲੀ ਕਿ ਸ਼ਾਂਤੀ ਨਗਰ ਵਿਖੇ ਮਨਦੀਪ ਕੌਰ ਦੇ ਪਤੀ ਚਰਨਾਮ ਸਿੰਘ ਦੇ ਵੱਲੋਂ ਮਨਦੀਪ ਕੌਰ ਨੂੰ ਮਾਰ ਦਿੱਤਾ ਗਿਆ ਹੈ। ਇਹਨਾਂ ਦੇ ਬੱਚੇ ਨੇ ਅਤੇ ਇੱਕ ਲੜਕੀ ਅੰਮ੍ਰਿਤਸਰ ਦੇ ਵਿੱਚ ਵੀ ਵਿਆਹੀ ਹੋਈ ਹੈ। ਇਹਨਾਂ ਦੇ ਵਾਰਸ ਪਹੁੰਚ ਚੁੱਕੇ ਨੇ ਘਰ ਦੇ ਵਿੱਚ। ਘਟਨਾ ਦੀ ਜਾਂਚ ਪੜਤਾਲ ਚੱਲ ਰਹੀ ਹੈ ਤੇ ਫਿਲਹਾਲ ਮਨਦੀਪ ਦਾ ਪਤੀ ਚਰਨਾਮ ਸਿੰਘ ਮੌਕੇ ਤੋਂ ਫਰਾਰ ਹੈ।
ਕਰਦਾ, ਹਰੇਕ ਗੱਲ ਤੋਂ ਲੜਾਈ ਕਰਦਾ। ਸਾਰੀ ਉਮਰ ਇਹਨੇ ਐਵੇਂ ਕੀਤਾ। ਅਸੀਂ ਬਹੁਤ ਵਾਰੀ ਲੈ ਕੇ ਗਏ ਆ, ਬਹੁਤ ਵਾਰੀ ਛੱਡ ਕੇ ਜਾਂਦੇ ਰਹੇ। ਨਿੱਕੇ ਨਿੱਕੇ ਬੱਚੇ ਸੀ ਸ਼ੁਰੂ ਤੋਂ ਹੀ।
ਮਾਤਾ, ਬੱਚੇ ਬਾਹਰ ਸੀ, ਪਰਿਵਾਰ ਸੌਖਾ ਸੀ, ਲੱਗਦਾ ਨਹੀਂ ਕਿ ਅ, ਸ਼ਰਾਬ ਹੀ ਜਿਹੜੀ ਮੌਤ ਦਾ ਕਾਰਨ ਬਣੀ?
ਹੁਣ ਸੌਖੇ ਹਾਂ। ਸ਼ਰਾਬ ਨੇ
ਕਿੰਨੇ ਸਾਲ ਹੋ ਗਏ ਸੀ ਵਿਆਹ ਹੋਏ ਨੂੰ?
ਹੋ ਗਿਆ ਹੋਣਗੇ ਕੋਈ ਤੀਹ ਸਾਲ ਤੋਂ ਉੱਤੇ ਹੀ ਹੋਵੇਗਾ ਘੱਟ।
ਹਾਂ, ਵੇਖ ਲੈ।
ਬਸ ਕਰਦਾ ਲੜਾਈ ਰਿਹਾ, ਸ਼ਰਾਬ ਬਹੁਤ ਪੀਂਦਾ ਰਿਹਾ, ਸ਼ਰਾਬ ਨਹੀਂ ਛੱਡੀ। ਅੱਗੇ ਵੀ ਗੋਲੀਆਂ ਇਹਨੇ ਚਲਾਈਆਂ, ਉਦੋਂ ਵੀ ਅਸੀਂ ਥਾਣੇ ਵੀ ਫੜਾਇਆ, ਕੋਈ ਪੁਲਿਸ ਵਾਲੇ ਵੀ ਨਹੀਂ ਛੱਡ ਦਿੰਦੇ ਨੇ, ਗੱਲ ਨਹੀਂ ਸੁਣਦੇ। ਫੇਰ ਅੱਗੇ ਦੋ ਕੁ ਸਾਲ ਹੋ ਗਏ ਨੇ, ਉਦੋਂ ਵੀ ਅਸੀਂ ਇਹਦੇ ਤੇ ਰਫਲ ਰਾਤ ਤੜਕੇ ਤਿੰਨ ਵਜੇ ਆਏ ਆ, ਇਹਦੇ ਡ- ਮਾਸੜ ਜੀ ਨੂੰ ਰਫਲ ਫੜਾ ਕੇ ਗਏ ਆ, ਉਧਰ ਗਏ ਆ, ਫੇਰ ਅਸੀਂ ਲੈ ਕੇ ਗਏ ਆ, ਲਿਜਾਂਦੇ ਰਹੇ ਆ।
ਕਿ ਮਾਤਾ ਜੀ, ਪੁਲਿਸ ਨੂੰ ਵੀ ਸੂਚਿਤ ਕੀਤਾ ਸੀਗਾ, ਰਾਤ ਪੁਲਿਸ ਲੈ ਕੇ ਨਹੀਂ ਗਈ ਹਥਿਆਰ ਚੁੱਕ ਕੇ?
ਹਾਂਜੀ, ਜੇ ਲੈ ਜਾਂਦੇ ਤਾਂ ਕੋਈ ਬਚਾਅ ਹੋ ਜਾਂਦਾ। ਲੈ ਕੇ ਨਹੀਂ ਗਏ ਪੁਲਿਸ ਵਾਲੇ, ਸਾਨੂੰ ਉਹਨੇ ਦੱਸਿਆ ਨਹੀਂ ਰਾਤ, ਨਹੀਂ ਤਾਂ ਅਸੀਂ ਤਾਂ ਰਾਤ ਹੀ ਆ ਜਾਂਦੇ ਸੀ। ਜੇ ਸਾਨੂੰ ਤੜਕੇ ਤਿੰਨ ਵਜੇ ਫੋਨ ਕਰਦੇ ਸੀ, ਤਿੰਨ ਵਜੇ ਆ ਜਾਂਦੇ।
ਸ਼ਰਾਬ ਪੀਤੀ, ਕੀ ਕੀਤਾ ਸੀ? ਮੇਰੇ ਨਾਲ ਸਵੇਰੇ ਵਿਚਾਰੀ ਨੇ ਗੱਲ ਕੀਤੀ, ਮੇਰੀ ਰਾਤ ਨਹੀਂ ਹੁੰਦੀ ਕੋਈ ਗੱਲ ਹੋਈ। ਤਾਂ ਭੈਣ ਜੀ, ਤੇਰਾ ਭਰਾ ਰਾਤੀ ਸ਼ਰਾਬ ਪੀ ਕੇ ਆਇਆ ਤੇ ਰਾਤ ਦਾ ਮੈਨੂੰ ਨਾ ਗਾਲਾਂ ਕੱਢਦਾ ਪਿਆ ਆ, ਤੇ ਮੈਂ ਇਹਨਾਂ ਦੀ ਲੁਕਦੀ ਫਿਰਦੀ ਆਂਦੀ। ਮੈਂ ਕਿਹਾ ਜੇ ਇਹਨੇ ਮੈਨੂੰ ਮਾਰ ਸਿਰ ਸੁਰ ਚ ਮਾਰਤੀ ਤੇ ਮੈਂ ਮਰ ਜੂੰਗੀ। ਤਾਂ ਆਹ ਥੱਲੇ ਕਿਰਾਏਦਾਰ ਬੈਠੇ ਤੇ ਆੜ ਕੇ ਇੱਥੇ ਇਹਨਾਂ ਦੇ ਬਾਥਰੂਮ ਚ ਵਿਚਾਰੀ ਲੁੱਕ ਕੇ ਬਹਿ ਗਈ ਆ। ਮੁੜ ਕੇ ਕਹਿੰਦੀ ਇੱਥੇ ਨਾ ਮੈਂ ਪੁਲਿਸ ਵਾਲੇ ਨੂੰ ਫੋਨ ਕੀਤਾ ਆ ਵੀ ਪੁਲਿਸ ਵਾਲੇ, ਮੇਰੀ ਤਾਂ ਮੇਰੇ ਘਰ ਵਾਲਾ ਨਾ ਮੈਨੂੰ ਕੁੱਟਣ ਮਾਰਨ ਡਿਆ ਤੇ ਤੁਸੀਂ ਆਣ ਕੇ ਮੇਰੀ ਹੈਲਪ ਕਰੋ। ਤਾਂ ਦੋ ਜਣੇ ਆਏ ਆ, ਤਾਂ ਆਣ ਕੇ ਵੇਖ ਵੂਖ ਕੇ ਤੇ ਇਹਦੇ ਪ- ਇਹਨੇ ਸ਼ਰਾਬ ਮੱਗਾ ਪਾਇਆ ਹੋਇਆ ਸੀ। ਤਾਂ ਆਂਦੀ ਆ ਇਹਨੇ ਸ਼ਰਾਬ ਪਾਈ ਜੇ ਤੇ ਆ ਰਫਲ ਆ ਤੇ ਮੇਰੇ ਲੈ ਕੇ ਮਗਰ ਭੱਜਾ ਫਿਰਦਾ, ਮੈਨੂੰ ਇਹਦੇ ਤੋਂ ਜਾਨ ਤੋਂ ਖਤਰਾ ਆ। ਤੇ ਉਹ ਆਂਦੇ ਆਂਟੀ ਵੀ ਚੱਲ ਕੋਈ ਨਹੀਂ, ਉਹਨਾਂ ਸਮਝਾਇਆ ਸਮਝਾਇਆ ਵੀ ਤੁਸੀਂ ਤੇ ਆਪਦੇ ਘਰੇ ਵਧੀਆ, ਬੱਚੇ ਤੁਹਾਡੇ ਬਾਹਰ ਆ ਤੇ ਤੁਸੀਂ ਕਿਉਂ ਇਸ ਤਰ੍ਹਾਂ ਕਰਦੇ ਹੋ, ਦੋਵੇਂ ਜੀ ਕਾਹਤੋਂ ਲੜਦੇ ਜੇ? ਤੇ ਆਂਦੀ ਆ ਨਹੀਂ, ਆਂਦਾ ਨਹੀਂ ਕੋਈ ਨਹੀਂ। ਤੇ ਉਹ ਆਂਦੇ ਵੀ ਬੀਬੀ ਤੂੰ ਰਫਲ ਨਾ ਅਲਮਾਰੀ ਅਲਮੂਰੀ ਚ ਜਿੰਦਰੇ ਚ ਸੁੱਟ ਲਾ। ਤੇ ਆਂਦੀ ਵੀਰੇ ਸਾਡੇ ਘਰੇ ਲੋਕ ਵਾਲੀ ਕੋਈ ਚੀਜ਼ ਨਹੀਂ, ਤੁਸੀਂ ਨਾਲ ਲੈ ਜਾਓ ਰਫਲ, ਕੋਈ ਨਹੀਂ ਅਸੀਂ ਸਵੇਰੇ ਲੈ ਲਾਂਗੇ। ਤੇ ਇਹਨੂੰ ਵੀ ਛੱਡ ਕੇ ਆ, ਰਫਲ ਵੀ ਉਹ ਛੱਡ ਕੇ ਜਦੋਂ ਚਲੇ ਗਏ ਆ, ਇਹ ਉੱਠਿਆ, ਉਹਨੇ ਵਿਚਾਰੀ ਨੇ ਕੀ ਸੌਣਾ ਸੀਗਾ, ਉੱਠਿਆ ਤੇ ਉੱਠ ਕੇ ਨੇ ਰਫਲ ਕੱਢ ਕੇ ਤੇ ਵਿੱਚ ਰੌਂਦ ਭਰ ਲਿਆ। ਤੁਹਾਨੂੰ ਜਿਹਨਾਂ ਨੇ ਰੌਂਦ ਭਰਿਆ ਨਾ, ਮੈਂ ਭੱਜ ਕੇ ਥੱਲੇ ਉਤਰ ਆਈ ਆ। ਤਾਂ ਆਣ ਕੇ ਇਹਨਾਂ ਦੇ ਬਾਥਰੂਮ 'ਚ ਬਹਿ ਕੇ ਉਹਨੇ ਫੇਰ ਉਹਨਾਂ ਨੂੰ ਫੋਨ ਕੀਤਾ ਤੇ ਉਹ ਆਂਦੇ ਵੀ ਨਹੀਂ ਭੈਣ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਵੇਰੇ ਕਰਾਂਗੇ ਜੋ ਕੁਝ ਆ। ਤੇ ਇਹ ਸਾਹਮਣੇ ਗੁਆਂਢੀਆਂ ਦਾ ਘਰ ਹੈ, ਉੱਧਰ ਜਾ ਕੇ ਵਿਚਾਰੀ ਲੰਮੀ ਪੈ ਗਈ। ਲੰਮੀ ਇਹਨੇ ਕੀ ਪੈਣਾ ਵਿਚਾਰੀ ਨੇ, ਉੱਧਰ ਜਾ ਕੇ ਬੈਠੀ ਰਹੀ ਉਹਨਾਂ ਦੇ ਘਰੇ। ਸਵੇਰੇ ਮੈਨੂੰ ਫੋਨ ਕੀਤਾ, ਆਂਦੀ ਭੈਣ ਜੀ ਰਾਤ ਦਾ ਭੱਜਾ ਫਿਰਦਾ ਜੇ ਤੇ ਮੈਂ ਕੁਝ ਨਹੀਂ ਕਰ ਸਕਦੀ ਹੈਗੀ ਤੇ ਮੈਂ ਆਪਦੇ ਮੁੰਡੇ ਕੋਲੇ ਚਲੀ ਜਾਣਾ ਬਾਹਰ। ਤੇ ਮੈਂ ਕਿਹਾ ਚੱਲ ਜੇ ਲੜਦਾ ਤੇ ਮਨਦੀਪ ਤੂੰ ਕੋਠੇ ਤੇ ਨਾ ਜਾਈਂ, ਤੂੰ ਥੱਲੇ ਆ ਜਾ ਜਾਂ ਮੇਰੇ ਵੱਲ ਆ ਜਾ। ਆਂਦੀ ਨਹੀਂ ਭੈਣ ਜੀ, ਮੈਂ ਧੱਕੇ ਭੈਣ ਭਰਾ ਨੂੰ ਔਖਿਆ ਨਹੀਂ ਕਰਨਾ ਚਾਹੁੰਦੀ।
ਉਹ ਕਿ ਉਹ ਤੇਰੇ ਬਾਹਰ ਹੀ ਹੈ।
ਬਾਹਰ ਹੀ ਤਿੰਨੇ ਮਾਤਾ?
ਕੁੜੀ ਕੈਨੇਡਾ ਆ, ਮੁੰਡਾ ਆਸਟ੍ਰੇਲੀਆ ਆ, ਇੱਕ ਕੁੜੀ ਇੱਥੇ ਵਿਆਹੀ ਅੰਮ੍ਰਿਤਸਰ। ਹਾਏ।
ਮਤਲਬ ਕਾਰਨ ਕੀ ਰਿਹਾ, ਕੁਝ ਪਤਾ ਲੱਗਾ ਕੀ ਲੜਾਈ?
ਕਾਰਨ ਇਹਨਾਂ ਦੋਵਾਂ ਜੀਆਂ ਦੀ ਲੜਾਈ ਹੋਈ ਹੈ, ਪਤਾ ਨਹੀਂ ਕਿਹੜੀ ਗੱਲ ਹੋਈ। ਇਹ ਬੋਲਦਾ ਬਹੁਤ ਸੀ, ਉਹਨੂੰ ਚੰਗਾ ਨਹੀਂ ਸੀ ਸਮਝਦਾ।
ਨਹੀਂ, ਰਾਤ ਪੁਲਿਸ ਬੁਲਾਈ ਸੀ ਇਹਨਾਂ ਨੇ ਇੱਥੇ ਜੀ?
ਇਹਨੇ ਵਿਚਾਰੀ ਨੇ ਫੋਨ ਕਰਕੇ ਪੁਲਿਸ ਬੁਲਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਪੁਲਿਸ ਰਫਲ ਹੀ ਲੈ ਜਾਂਦੀ ਚੱਲ।
ਪੁਲਿਸ ਰਫਲ ਹੀ ਲੈ ਜਾਂਦੀ, ਕਿਸੇ ਦੇ ਘਰੇ ਹੀ ਰੱਖ ਜਾਂਦੇ ਵੀ ਅਸੀਂ ਕੋਈ ਨਹੀਂ ਸਵੇਰੇ ਪਾਲਾਂਗੇ ਰਫਲ ਤੁਹਾਡੇ ਕੋਲ। ਇਹਨਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਇੱਕ ਆਪਣੇ ਘਰ ਵਾਲੇ ਨੇ, ਮਨਦੀਪ ਕੌਰ ਉਹਦੀ ਘਰ ਦੀ ਆ, ਜਿਹਦੇ ਉਹਦੇ ਬਾਰਾਂ ਬੋਰ ਦਾ ਇੱਕ ਫਾਇਰ ਮਾਰਿਆ, ਜਿਹੜਾ ਪਤਾ ਲੱਗਿਆ ਦੱਸਣ ਤੇ ਪਬਲਿਕ ਦੇ। ਹੁਣੇ ਜਿਹੜੇ ਆਏ ਆ ਤੇ ਇਹਨੂੰ ਤੇ ਇਹਨਾਂ ਦੇ ਜਿਹੜੇ ਵਾਰਸ ਆ ਗਏ ਆ, ਇਹਨਾਂ ਦਾ ਜੋ ਵੀ ਬਿਆਨ ਲਿਖਾਉਂਦੇ ਆ, ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ ਤੇ ਦੋਸ਼ੀ ਨੂੰ ਜਲਦੀ ਤੋਂ ਜਲਦ ਗ੍ਰਿਫਤਾਰ ਕਰਕੇ ਕੀਤਾ ਜਾਊਗਾ।
ਪਤਾ ਲੱਗਾ ਕੀ ਕਾਰਨ ਕੀ ਲੱਗਿਆ ਜੀ?
ਇਹਦੇ ਉਹ ਕਾਰਨਾਂ ਦਾ ਸਾਰੀ ਅਸੀਂ ਜਾਂਚ ਕਰ ਰਹੇ ਹਾਂ, ਜਿਹੜਾ ਵੀ ਜੋ ਗੱਲ ਸਾਹਮਣੇ ਆਈ ਉਹਦੇ ਹਿਸਾਬ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਕਿੰਨੀ ਏਜ ਕਿੰਨੀ ਹੋਊਗੀ ਜੀ ਲੇਡੀ?
ਇਹ ਲੇਡੀ ਦੀ ਕਰੀਬ ਪੰਜਾਹ ਕੁ ਸਾਲ ਏਜ ਹੈਗੀ ਆ।
ਕੋਈ ਫੈਮਿਲੀ ਬੈਕਗ੍ਰਾਉਂਡ ਦਾ ਪਤਾ ਲੱਗਿਆ ਜੀ ਕੀ?
ਹਾਂ, ਇੱਕ ਇਹਨਾਂ ਦੀ ਬੇਟੀ ਵਿਆਹੀ ਆ, ਦੋ ਬੱਚੇ ਬਾਹਰ ਆ ਇਹਨਾਂ ਦੇ ਫੋਰਨ ਦੇ ਵਿੱਚ ਆ। ਇਹ ਕੋਈ ਇਹਨਾਂ ਦੀ ਮੀਆਂ ਬੀਬੀ ਦਾ ਕੋਈ ਤਕਰਾਰ ਹੋਇਆ, ਉਹਦੇ ਵਿੱਚ ਉਹ ਪੜਤਾਲ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਪਤਾ ਲੱਗਾ ਗੋਲੀ ਕਦੋਂ ਕੁ ਚਲਾਈ ਹੈ?
ਇਹ ਕੋਈ ਹੁਣ ਹੈਗਾ ਗਿਆਰਾਂ ਕੁ ਵਜੇ ਦਾ ਕੋਈ ਕੀ ਵਾਕਿਆ ਹੋਇਆ ਇਹ, ਉਦੋਂ ਦਾ ਇਹ ਕਰ ਰਹੇ ਹਾਂ ਕਲੀਅਰ।
ਤਾਂ ਦੋ ਜਣੇ ਆਏ ਆ, ਤਾਂ ਕੇ ਵੇਖ ਵੂਖ ਕੇ ਤੇ ਇਹਦੇ ਪ- ਇਹਨੇ ਸ਼ਰਾਬ ਮੱਗਾ ਪਾਇਆ ਹੋਇਆ ਸੀ। ਤਾਂ ਦੀ ਆ ਇਹਨੇ ਸ਼ਰਾਬ ਪਾਈ ਜੇ ਤੇ ਆ ਰਫਲ ਆ ਤੇ ਮੇਰੇ ਲੈ ਕੇ ਮਗਰ ਭੱਜਾ ਫਿਰਦਾ, ਮੈਨੂੰ ਇਹਦੇ ਤੋਂ ਜਾਨ ਤੋਂ ਖਤਰਾ ਆ। ਤੋ ਆਂਦੇ ਆਂਟੀ ਵੀ ਚੱਲ ਕੋਈ ਨਹੀਂ, ਉਹਨਾਂ ਸਮਝਾਇਆ ਸਮਝਾਇਆ ਵੀ ਤੁਸੀਂ ਤੇ ਆਪਦੇ ਘਰੇ ਵਧੀਆ, ਬੱਚੇ ਤੁਹਾਡੇ ਬਾਹਰ ਆ ਤੇ ਤੁਸੀਂ ਕਿਉਂ ਇਸ ਤਰ੍ਹਾਂ ਕਰਦੇ ਹੋ, ਦੋਵੇਂ ਜੀ ਕਾਹਤੋਂ ਲੜਦੇ ਜੇ? ਤੇ ਆਂਦੀ ਆ ਨਹੀਂ, ਆਂਦਾ ਨਹੀਂ ਕੋਈ ਨਹੀਂ। ਤੇ ਉਹ ਆਂਦੇ ਵੀ ਬੀਬੀ ਤੂੰ ਰਫਲ ਨਾ ਅਲਮਾਰੀ ਅਲਮੂਰੀ ਚ ਜਿੰਦਰੇ ਚ ਸੁੱਟ ਲਾ। ਤੇ ਆਂਦੀ ਵੀਰੇ ਸਾਡੇ ਘਰੇ ਲੋਕ ਵਾਲੀ ਕੋਈ ਚੀਜ਼ ਨਹੀਂ, ਤੁਸੀਂ ਨਾਲ ਲੈ ਜਾਓ ਰਫਲ, ਕੋਈ ਨਹੀਂ ਅਸੀਂ ਸਵੇਰੇ ਲੈ ਲਾਂਗੇ। ਤੇ ਇਹਨੂੰ ਵੀ ਛੱਡ ਗਏ ਆ, ਰਫਲ ਵੀ ਉਹ ਛੱਡ ਗਏ। ਜਦੋਂ ਚਲੇ ਗਏ ਆ, ਇਹ ਉੱਠਿਆ, ਉਹਨੇ ਵਿਚਾਰੀ ਨੇ ਕੀ ਸੌਣਾ ਸੀਗਾ, ਉੱਠਿਆ ਤੇ ਉੱਠ ਕੇ ਨੇ ਰਫਲ ਕੱਢ ਕੇ ਦੇ ਵਿੱਚ ਰੌਂਦ ਭਰ ਲਿਆ। ਤੁਹਾਨੂੰ ਜਿਹਨਾਂ ਨੇ ਰੌਂਦ ਭਰਿਆ ਨਾ, ਮੈਂ ਭੱਜ ਕੇ ਥੱਲੇ ਉਤਰ ਆਈ ਆ। ਤਾਂ ਆਣ ਕੇ ਇਹਨਾਂ ਦੇ ਬਾਥਰੂਮ 'ਚ ਬਹਿ ਕੇ ਉਹਨੇ ਫੇਰ ਉਹਨਾਂ ਨੂੰ ਫੋਨ ਕੀਤਾ ਤੇ ਉਹ ਆਂਦੇ ਵੀ ਨਹੀਂ ਭੈਣ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਵੇਰੇ ਕਰਾਂਗੇ ਜੋ ਕੁਝ ਆ। ਤੇ ਇਹ ਸਾਹਮਣੇ ਗੁਆਂਢੀਆਂ ਦਾ ਘਰ ਹੈ, ਉੱਧਰ ਜਾ ਕੇ ਵਿਚਾਰੀ ਲੰਮੀ ਪੈ ਗਈ। ਲੰਮੀ ਇਹਨੇ ਕੀ ਪੈਣਾ ਵਿਚਾਰੀ ਨੇ, ਉੱਧਰ ਜਾ ਕੇ ਬੈਠੀ ਰਹੀ ਉਹਨਾਂ ਦੇ ਘਰੇ। ਸਵੇਰੇ ਮੈਨੂੰ ਫੋਨ ਕੀਤਾ, ਆਂਦੀ ਭੈਣ ਜੀ ਰਾਤ ਦਾ ਭੱਜਾ ਫਿਰਦਾ ਜੇ ਤੇ ਮੈਂ ਕੁਝ ਨਹੀਂ ਕਰ ਸਕਦੀ ਹੈਗੀ ਤੇ ਮੈਂ ਆਪਦੇ ਮੁੰਡੇ ਕੋਲੇ ਚਲੀ ਜਾਣਾ ਬਾਹਰ। ਤੇ ਮੈਂ ਕਿਹਾ ਚੱਲ ਜੇ ਲੜਦਾ ਤੇ ਮਨਦੀਪ ਤੂੰ ਕੋਠੇ ਤੇ ਨਾ ਜਾਈਂ, ਤੂੰ ਥੱਲੇ ਆ ਜਾ ਜਾਂ ਮੇਰੇ ਵੱਲ ਆ ਜਾ। ਆਂਦੀ ਨਹੀਂ ਭੈਣ ਜੀ, ਮੈਂ ਤਾਂ ਕਿਸੇ ਭੈਣ ਭਰਾ ਨੂੰ ਔਖਿਆ ਨਹੀਂ ਕਰਨਾ ਚਾਹੁੰਦੀ।
ਤੇ ਪੁਲਿਸ ਬੁਲਾਈ ਸੀ ਇਹਨਾਂ ਨੇ ਇੱਥੇ ਜੀ?
ਇਹਨੇ ਵਿਚਾਰੀ ਨੇ ਫੋਨ ਕਰਕੇ ਪੁਲਿਸ ਬੁਲਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਪੁਲਿਸ ਰਫਲ ਹੀ ਲੈ ਜਾਂਦੀ ਚੱਲ।
ਪੁਲਿਸ ਰਫਲ ਹੀ ਲੈ ਜਾਂਦੀ, ਕਿਸੇ ਦੇ ਘਰੇ ਹੀ ਰੱਖ ਜਾਂਦੇ ਵੀ ਅਸੀਂ ਕੋਈ ਨਹੀਂ ਸਵੇਰੇ ਪਾਲਾਂਗੇ ਰਫਲ ਤੁਹਾਡੇ ਕੋਲ। ਇਹਨਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।